Melbourne ਦੇ ਲੌਂਗ ਵੀਕਐਂਡ ਤੇ ਚਾਅ ਹੀ ਇੰਨਾ ਸੀ ਕਿ ਲੋਹਾ ਕੁੱਟ ਮਹਿਕਮੇ ਨੇ ਆਪਣਾ ਪਹਿਲਾ ਵਲੌਗ ਸ਼ੂਟ ਕਰ ਦਿੱਤਾ। Pawan Thakur ਦੇ ਨਾਲ ਅਸੀਂ ਛੁੱਟੀ ਵਾਲੇ ਦਿਨ Gym ਵਿੱਚ ਪਹੁੰਚ ਗਏ। Gym ਖਾਲੀ ਸੀਗਾ, ਪਰ ਦੋਨਾਂ ਦੀ ਐਨਰਜੀ ਬਹੁਤ ਹੀ ਹਾਈ ਸੀ, ਕਿਉਂਕਿ ਅਸੀਂ ਆਪਣੇ ਆਪ ਨੂੰ ਮੈਂਟਲੀ ਤਿਆਰ ਕਰ ਲਿਆ ਸੀਗਾ ਇੱਕ ਬਹੁਤ ਹੀ ਵਧੀਆ ਵਰਕਆਊਟ ਲਈ। ਵਰਕਆਊਟ ਤੋਂ ਪਹਿਲਾਂ ਵਾਰਮ ਅਪ ਬਹੁਤ ਹੀ ਜ਼ਰੂਰੀ ਆ। ਲੱਤਾਂ ਬਾਹਾਂ ਦੋਨੇ ਖੋਲ੍ਹ ਕੇ ਅਸੀਂ ਸਿੱਧਾ ਜਾ ਵੱਜੇ ਪੁੱਲ ਅਪ ਦੇ ਉੱਤੇ। ਪੁੱਲ ਅਪ ਦੇ ਉੱਤੇ ਦਸ ਤੋਂ ਬਾਰਾਂ ਦੇ ਨੇੜੇ ਤੇੜੇ ਅਸੀਂ ਰੈਪ ਰੱਖੀਆਂ ਤੇ ਫੋਮ ਦੇ ਉੱਤੇ ਹੀ ਸਾਡਾ ਜ਼ਿਆਦਾ ਧਿਆਨ ਸੀਗਾ। ਆਜੋ ਫਿਰ ਪਹਿਲਾ ਸੈੱਟ ਲੈਟ ਪੁੱਲ ਡਾਊਨ ਤੋਂ ਕਰਦੇ ਹਾਂ ਸ਼ੁਰੂਆਤ।
ਅੱਠ ਲਾਵਾਂਗੇ। ਹਾਂ, ਪੁਸ਼, ਕਮ ਔਨ, ਚੱਲ ਚੱਲ, ਕਲੀਨ ਰੱਖਣੀ ਹੈ ਰੈਪ। ਬਹੁਤ ਸੋਹਣਾ। ਹੂੰ ਹੂੰ ਚੱਲ ਚੱਲ, ਪੁਸ਼ ਕਰ। ਕਲੀਨ ਆ ਰੈਪ, ਬਹੁਤ ਸੋਹਣਾ, ਪੁਸ਼।
ਤੇ ਮੈਂ ਵੀ ਲਾਈਟ ਵੇਟ ਤੋਂ ਕੀਤੀ ਸ਼ੁਰੂਆਤ ਤੇ ਟਰਾਈ ਕੀਤਾ ਕਿ ਦਸ ਤੋਂ ਪੰਦਰਾਂ ਦੇ ਵਿੱਚ ਵਿੱਚ ਪਹਿਲੀਆਂ ਰੈਪਸ ਲਾਵਾਂ ਤੇ ਬਾਅਦ ਵਿੱਚ ਜਿਹੜਾ ਹੈਵੀ ਵੇਟ ਜਾਣ ਲਈ ਆਪਣੇ ਆਪਣੀ ਬੋਡੀ ਨੂੰ ਪ੍ਰਿਪੇਅਰ ਕਰ ਲਵਾਂ। ਤੇ ਮੇਰਾ ਨੋਰਮਲ ਧਿਆਨ ਹਮੇਸ਼ਾ ਸਟ੍ਰੈਚ ਤੇ ਸਕੁਈਜ਼ ਤੇ ਹੀ ਹੁੰਦਾ ਕਿ ਆਲ ਦਾ ਵੇ ਮੈਂ ਉੱਪਰ ਜਾਵਾਂ ਤੇ ਥੋੜ੍ਹਾ ਜਿਹਾ ਕੇ ਇੱਥੇ ਆਪਣੇ ਆਪ ਨੂੰ ਰੋਕਾਂ ਜਦੋਂ ਸਕੁਈਜ਼ ਕਰਦਾ ਹਾਂ। ਤੇ next another lat pull down ਦੀ ਹੀ ਵੇਰੀਏਸ਼ਨ ਹੈ ਮਸ਼ੀਨ ਦੇ ਉੱਤੇ।
Fifteen. Push. Five more. Four more.
Next ਅਸੀਂ ਪਹੁੰਚ ਗਏ ਸੀਟਡ ਰੋ ਤੇ। One of the my favourite exercise ਆ, ਬਹੁਤ ਹੀ ਈਜ਼ੀ ਆ, ਜ਼ਿਆਦਾ ਹੈਵੀ ਜਾਣ ਦੀ ਇਹਦੇ ਤੇ ਜ਼ਰੂਰਤ ਨਹੀਂ ਆ। ਧਿਆਨ ਬਸ ਦਵੋ ਜਿੱਦਾਂ Pawan Thakur ਦੇ ਰਿਹਾ, ਆਲ ਦਾ ਵੇ ਜਿੰਨਾ ਸਟ੍ਰੈਚ ਕਰ ਸਕਦੇ ਆ ਕਰੋ ਤੇ ਜਦੋਂ ਆਉਂਦੇ ਆ ਤੇ ਸਕੁਈਜ਼ ਪੂਰਾ ਕਰੋ। ਲੁੱਕ ਦੇਖੋ ਕਿੱਦਾਂ ਪੂਰਾ ਪ੍ਰੈਸ਼ਰ ਪੈ ਰਿਹਾ। ਤੇ ਮੈਂ ਵੀ ਫਿਰ ਥੋੜ੍ਹਾ ਜਿਹਾ ਹੈਵੀ ਗਿਆ ਤੇ ਟਰਾਈ ਕਰ ਰਿਹਾ ਸੀ ਕਿ ਦਸ ਆਪਣੀਆਂ ਰੈਪ ਪੂਰੀਆਂ ਕਰਾਂ, ਪਰ ਐਗਜ਼ੌਸਟ ਹੌਲੀ ਹੌਲੀ ਬੋਡੀ ਹੋ ਰਹੀ ਸੀ ਤੇ ਮੈਂ ਪੂਰਾ ਹੀ ਜ਼ੋਰ ਮਾਰ ਰਿਹਾ ਸੀ ਕਿ ਆਪਣੀਆਂ ਜਿਹੜੀਆਂ ਦਸ ਆ ਉਹ ਮੈਂ ਘੱਟੋ ਘੱਟ ਕਰਾਂ ਤੇ ਜੇ ਇੱਕ ਅੱਧੀ ਜਾਂਦੀ ਹੈ ਤਾਂ ਬੋਨਸ ਆ। ਤੇ ਆ ਜਾਓ ਫਿਰ ਅਗਲੀ ਐਕਸਰਸਾਈਜ਼ ਪਨਾਟਾ ਦੀ ਮਸ਼ੀਨ ਦੇ ਉੱਤੇ। ਬਹੁਤ ਹੀ ਵਧੀਆ ਮਸ਼ੀਨ ਆ, ਕਦੇ ਮੈਂ ਟਰਾਈ ਨਹੀਂ ਕੀਤੀ ਸੀ। ਪਹਿਲੀ ਟਾਈਮ ਪਵਨ ਲੋਹਾ ਕੁੱਟ ਨੇ ਮੈਨੂੰ ਕਿਹਾ ਕਿ ਆ ਜਾ ਵਾਲੀ ਮਸ਼ੀਨ ਟਰਾਈ ਕਰਦੇ ਹਾਂ। ਤੇ ਦੇਖਿਓ ਹੁਣ ਮੈਂ ਤੁਹਾਨੂੰ ਆਲ ਦਾ ਵੇ ਘੁਮਾ ਕੇ ਲੈ ਕੇ ਜਾਊਂਗਾ ਕਿ ਕਿੱਦਾਂ ਆਲ ਦਾ ਵੇ ਕਿੰਨਾ ਵਧੀਆ ਸਟ੍ਰੈਚ ਆਉਂਦਾ ਆ ਲੈਟਸ ਦੇ ਉੱਤੇ ਤੇ ਬਾਅਦ ਵਿੱਚ ਕਿੰਨਾ ਵਧੀਆ ਤੁਸੀਂ ਇਹਨੂੰ ਸਕੁਈਜ਼ ਕਰ ਸਕਦੇ ਹੋ। ਤੇ ਮੇਰੀ ਫੋਰਮ ਵੀ ਮੈਨੂੰ ਲੱਗਦਾ ਡੀਸੈਂਟ ਸੀ, ਵਧੀਆ ਫੋਰਮ ਦੇ ਨਾਲ ਮੈਂ ਜਾ ਰਿਹਾ ਸੀਗਾ ਤੇ weight ਵੀ ਅਸੀਂ ਡੀਸੈਂਟ ਹੀ ਐਡ ਕੀਤਾ ਸੀ। ਜ਼ਿਆਦਾ ਹਾਈ weight ਜਾਂ ਜ਼ਿਆਦਾ ਓਵਰ weight ਅਸੀਂ ਜਾਣ ਦੀ ਕੋਸ਼ਿਸ਼ ਕਦੇ ਵੀ ਨਹੀਂ ਕਰਦੇ ਇੱਦਾਂ ਦੀ ਮਸ਼ੀਨ ਦੇ ਉੱਤੇ। ਟਰਾਈ ਕਰਦੇ ਹਾਂ ਕਿ ਬਸ ਆਪਣੇ Muscle ਨੂੰ ਸਟਿਮੂਲੇਟ ਕਰੀਏ ਜਿੰਨਾ ਵਧੀਆ ਤਰੀਕੇ ਨਾਲ ਕਰ ਸਕਦੇ।
Push.
ਬਾਰਬੈਲ ਕਰਲ ਰੋ ਤੋਂ ਅਸੀਂ ਆਪਣੀ ਆਰਮਸ ਵਰਕਆਊਟ ਦੀ ਸਟਾਰਟ ਕੀਤਾ ਤੇ ਪਵਨ ਨੇ ਪਹਿਲਾਂ ਇਨੀਸ਼ੀਏਟਿਵ ਲਿਆ ਤੇ ਅਸੀਂ weight ਬਹੁਤ ਹੀ ਲਾਈਟ ਰੱਖਿਆ, ਕਿਉਂਕਿ ਅਸੀਂ ਆਲਰੇਡੀ ਬਹੁਤ ਵਧੀਆ ਵਰਕਆਊਟ ਲਾ ਚੁੱਕੇ ਸੀ ਬੈਕ ਦਾ, ਤੇ ਇਹਦੇ ਉੱਤੇ ਲਾਈਟ weight ਤੇ ਹਾਈ ਰੈਪ ਦਾ ਅਸੀਂ ਕੰਸੈਪਟ ਲਾਇਆ। ਤੇ ਹੁਣ ਮੈਂ ਸੀਟਡ ਤੋਂ ਫਿਰ ਸ਼ੁਰੂਆਤ ਕੀਤੀ। ਪਹਿਲਾਂ ਅਸੀਂ ਕਾਰ ਬਾਰਬੈਲ ਕਰਲ ਲਾ ਕੇ ਸਿੱਧਾ ਸੀਟਡ ਤੇ ਜਾ ਵੱਜੇ ਤੇ ਆਈਸੋਲੇਟਡ ਮੂਵਮੈਂਟ ਆ ਤੇ ਲਾਈਟ weight ਹੀ ਇਹਦੇ ਉੱਤੇ ਚੱਲਦਾ ਆ।
Push.
ਤੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਟਾਇਰਡ ਹੋ ਚੁੱਕਾ ਸੀ, ਪਰ ਪਵਨ ਹਲੇ ਵੀ ਫਰੈਸ਼ ਸੀਗਾ, ਕਿਉਂਕਿ ਲੋਹਾ ਕੁੱਟ ਮਹਿਕਮਾ ਦਾ ਇਹ ਮੇਨ ਪ੍ਰਧਾਨ ਆ ਬੰਦਾ। ਤੇ ਆ ਦੇਖੋ ਕਿਆ ਵਧੀਆ ਫਾਰਮ ਨਾਲ ਲਾ ਰਿਹਾ ਸੈੱਟ, ਦੇਖੋ ਆਲ ਦਾ ਵੇ ਡਾਊਨ, ਪੂਰੀ ਸਟ੍ਰੈਚ ਆ। ਤੇ ਬਾਅਦ ਵਿੱਚ ਅਸੀਂ ਤੀਜੀ ਐਕਸਰਸਾਈਜ਼ ਜਿਹੜੀ ਕਿ ਹੈਮਰ ਕਰਲ ਆ, ਹੈਮਰ ਕਰਲ ਦੀਆਂ ਦੋ ਵੇਰੀਏਸ਼ਨਾਂ ਲਾਈਆਂ। ਇਹ ਮੈਨੂੰ ਲੱਗਦਾ ਸੀ ਸਾਡੀ ਦੂਜੀ ਵੇਰੀਏਸ਼ਨ ਆ, ਨਾਰਮਲ ਪਹਿਲਾਂ ਵੇਰੀਏਸ਼ਨ ਲਾਈ ਸੀਗੀ। ਤੇ ਇਹਦੇ ਨਾਲ ਅਸੀਂ ਆਪਣਾ ਵਰਕਆਊਟ ਕੀਤਾ ਖਤਮ। ਬਹੁਤ ਹੀ ਵਧੀਆ ਬਾਡੀ ਫੀਲ ਕਰ ਰਹੀ ਸੀ, ਲੱਗ ਰਿਹਾ ਸੀ ਕਿ ਇੱਕ ਇੱਕ ਸਾਡਾ ਮਸਲ ਆ ਉਹ ਟੋਨ ਹੋ ਗਿਆ ਸੀ। ਤੇ ਬਾਅਦ ਵਿੱਚ ਜਦੋਂ ਤੁਸੀਂ ਵਰਕਆਊਟ ਵਧੀਆ ਲਾਇਆ ਹੋਵੇ, ਕਾਹਤੇ ਨਹੀਂ ਮਨ ਕਰਦਾ ਕਿ ਇੱਕ ਵਧੀਆ ਜਿਹਾ ਤੁਸੀਂ ਡਬਲ ਬਾਈਸੈਪ ਤੇ ਨਾਲ ਬੈਕ ਨੂੰ ਸ਼ੋਅ ਕਰੋ। ਇਹਨੂੰ ਕਹਿੰਦੇ ਆ ਬੈਕ ਡਬਲ ਬਾਈਸੈਪ। ਤੇ ਇਹਦੇ ਨਾਲ ਕੀਤਾ ਵਰਕਆਊਟ ਖਤਮ। ਮਿਲਦੇ ਆ ਇੱਕ ਹੋਰ ਵੀਡੀਓ ਦੇ ਨਾਲ। Over and out.